ਹੈਲੋ, ਹਾਂਜੀ ਦੋਸਤੋ, ਕਿਵੇਂ ਤੁਸੀਂ ਸਾਰੇ? ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਣਾ ਗਿਆਰ੍ਹਵਾਂ ਵਲੌਗ, ਤੁਹਾਡਾ ਸਵਾਗਤ ਹੈ ਆਪਣੇ ਗਿਆਰ੍ਹਵੇਂ ਵਲੌਗ ਦੇ ਵਿੱਚ। ਤੇ ਦੋਸਤੋ, ਅੱਜ ਆਪਾਂ ਚੱਲੇ ਹਾਂ ਪੰਜਾਬ ਭਵਨ, ਠੀਕ ਹੈ, ਤੇ ਚੱਲਦੇ ਹਾਂ ਉੱਥੇ। ਬਸ ਜਿਹੜਾ ਜਿਵੇਂ ਆਪਾਂ ਕੱਲ੍ਹ ਸਕੂਲੇ ਗਏ ਸੀ, ਹੈ ਨਾ, ਤੇ ਸਕੂਲੋਂ ਮਿਲਿਆ ਇਹ ਜਾਣੀ ਕਿ ਫਾਰਮ ਮਿਲਿਆ ਇੱਕ, ਤੇ ਉਹ ਆਪਾਂ ਜਮ੍ਹਾਂ ਕਰਾ ਕੇ ਆਉਣਾ। ਹੁਣ ਚੱਲਦੇ ਹਾਂ ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਪੰਜਾਬੀ ਭਵਨ, ਠੀਕ ਹੈ। ਤੇ ਬਸ ਛੋਟੇ ਛੋਟੇ ਵਲੌਗ ਬਣਾਉਂਦੇ ਹਾਂ, ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਹਾਂ, ਠੀਕ ਹੈ, ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੇ ਬਾਕੀ ਹੁਣ ਚੱਲਦੇ ਹਾਂ ਪੱਖਾ ਪੁੱਖਾ ਬੰਦ ਕਰਕੇ। ਜਮ੍ਹਾਂ ਕਰਾਉਣਾ ਇੱਥੇ। ਲਓ ਦੋਸਤੋ, ਕਰਤੇ ਜਮ੍ਹਾਂ ਫਾਰਮ, ਹੁਣ ਚੱਲੀਏ ਘਰ। ਹੈਲੋ, ਹਾਂਜੀ ਦੋਸਤੋ ਦੋਸਤੋ ਹੁਣ ਆਪਾਂ ਆ ਗਏ ਸੀ ਘਰੇ। ਘਰੇ ਆ ਕੇ ਆਪਾਂ ਲਾਈਆਂ ਅਗਰਬੱਤੀਆਂ। ਮੈਨੂੰ ਕਿਸੇ ਦੋਸਤ, ਯਾਰ ਦੋਸਤ ਨੇ ਕਿਹਾ ਸੀ, ਕਹਿੰਦਾ ਅਗਰਬੱਤੀਆਂ ਦੇ ਨਾਲ ਘਰਾਂ ਵਿੱਚ ਮ- ਮੱਖੀਆਂ ਭੱਜ ਜਾਂਦੀਆਂ ਨੇ। ਹੁਣ ਤੁਸੀਂ ਮੈਨੂੰ ਕਮੈਂਟ ਕਰਕੇ ਦੱਸੋ ਇਹ ਗੱਲ ਸੱਚੀ ਆ ਜਾਂ ਫਿਰ ਇੱਦਾਂ ਹੀ ਕਹਿੰਦੇ ਆ। ਤੇ ਅਗਰਬੱਤੀਆਂ ਤਾਂ ਮੈਂ ਲਾ ਲਈਆਂ ਨੇ, ਹੁਣ ਰਿਜ਼ਲਟ ਦੇਖਦੇ ਹਾਂ। ਜੇ ਨਾ ਭੱਜੀਆਂ, ਉਹਦਾ ਉਹਦਾ ਨਹੀਂ ਪਤਾ, ਉਹ ਫਿਰ ਮੇਰੇ ਤੋਂ ਬਚ ਨਹੀਂ ਸਕਦਾ, ਮੈਂ ਕਹਿੰਦਾ ਫਿਰ ਉਹਦਾ ਕੁੰਡਾ ਹੋਊਗਾ ਮੇਰੇ ਤੋਂ। ਤੇ ਹੁਣ ਆਪਾਂ ਇਹਨੂੰ ਟਿਕਾ ਦਿੰਦੇ ਹਾਂ ਕਿੱਥੇ ਤੇ ਰਿਜ਼ਲਟ ਦੇਖਦੇ ਹਾਂ। ਜੇ ਮੱਖੀਆਂ ਭੱਜ ਗਈਆਂ ਫਿਰ ਤਾਂ ਬਾਈ ਬਹੁਤ ਵਧੀਆ ਗੱਲ ਆ ਨਾ ਫਿਰ। ਤੇ ਮੱਖੀਆਂ ਬਹੁਤ ਆ, ਆਹ ਦੇਖ ਸਕਦੇ ਹੋ, ਮੱਖੀਆਂ ਤੰਗ ਬਹੁਤ ਕਰਦੀਆਂ ਗਾਇਜ਼, ਮੱਖੀਆਂ ਬਹੁਤ ਤੰਗ ਕਰਦੀਆਂ। ਤੇ ਤੇ ਅਗਰਬੱਤੀਆਂ ਨਾ ਆਪਾਂ ਨੂੰ ਵੈਸੇ ਵੀ ਲਾਉਣੀਆਂ ਚਾਹੀਦੀਆਂ ਬਾਬੇ ਵਾਲੀ ਜਗ੍ਹਾ 'ਤੇ, ਠੀਕ ਹੈ, ਜਿੱਥੇ ਤੁਸੀਂ ਭਗਤੀ ਕਰਦੇ ਹੋ। ਤੇ ਅਸੀਂ ਵੀ ਕਰਦੇ ਹਾਂ, ਮੈਨੂੰ ਮਾਤਾ ਜੀ ਕਰਦੇ ਆ, ਠੀਕ ਹੈ, ਤੁਸੀਂ ਵੀ ਕਰਿਆ ਕਰੋ। ਦੇਖੋ ਗਾਇਸ, ਟਿਕਾਤੀਆਂ ਨੇ ਆਪਾਂ ਅਗਰਬੱਤੀਆਂ। ਤੇ ਹੁਣ ਦੋਸਤੋ ਆਪਾਂ ਘਰੇ ਹੀ ਆ, ਤੇ ਘਰੇ ਨਾ ਰਹਿਣਾ ਇੰਨਾ ਪਸੰਦ ਜਿਹਾ ਨਹੀਂ, ਤੇ ਜਿਹੜਾ ਹੈ ਨਾ ਜਿਵੇਂ ਆਪਾਂ ਨੂੰ ਔਨਲਾਈਨ ਪੈਸੇ ਬਣੀ ਜਾਣ, ਫਿਰ ਤਾਂ ਘਰੇ ਕੋਈ ਨਾ ਆਪਾਂ ਔਨਲਾਈਨ ਵੀਡੀਓ ਪਾ ਪਾ ਕੇ ਕਰੀ ਜਾਈਏ, ਕੁਛ ਕੁਛ ਹੋਵੇ। ਜਦ ਤੱਕ ਪੈਸਾ ਨਹੀਂ ਨਾ ਆਉਂਦਾ ਬੰਦੇ ਦੇ ਹੱਥ 'ਚ, ਤਦ ਤੱਕ ਘਰੇ ਰਹਿਣ ਦਾ ਵੀ ਕੋਈ ਫਾਇਦਾ ਨਹੀਂ ਹੁੰਦਾ। ਘਰੇ ਵੀ ਇੱਦਾਂ ਹੀ ਬੋਰ ਹੋਈ ਜਾਓ, ਹੈ ਨਾ। ਅਤੇ ਜਦ ਤੱਕ ਬੰਦਾ ਕਮਾਉਣ ਨਹੀਂ ਲੱਗਦਾ, ਪੈਸੇ ਇਨਕਮ ਨਹੀਂ ਹੁੰਦੀ, ਤਦ ਤੱਕ ਲਾਈਫ ਥੋੜ੍ਹੀ ਜਿਹੀ ਵਧੀਆ ਨਹੀਂ ਹੁੰਦੀ। ਬਸ ਹੁਣ ਆਪਾਂ ਕੰਮ 'ਤੇ ਲੱਗਾਂਗੇ, ਕੰਮ ਕਰਾਂਗੇ, ਨਾਲ ਦੀ ਨਾਲ ਯੂਟਿਊਬ ਕਰਾਂਗੇ, ਠੀਕ ਹੈ। ਅਤੇ ਬਸ ਅਤੇ ਇੱਦਾਂ ਹੀ ਲਾਈਫ ਨੂੰ ਇੰਜੋਏ ਕਰਾਂਗੇ। ਅਤੇ ਬਾਕੀ ਤੁਸੀਂ ਖੁਸ਼ ਰਿਹਾ ਕਰੋ, ਤੁਹਾਡਾ ਭਰਾ ਤੁਹਾਡੇ ਨਾਲ ਆ ਅਤੇ ਤੁਸੀਂ ਮੇਰੇ ਨਾਲ ਹੋ, ਠੀਕ ਹੈ। ਆਪਾਂ ਕੁਛ ਵੱਡਾ ਕਰਾਂਗੇ, ਠੀਕ ਹੈ। ਤੁਸੀਂ ਮੈਨੂੰ ਸਪੋਰਟ ਕਰੋ, ਸਬਸਕ੍ਰਾਈਬ ਕਰੋ ਆਪਣੇ ਚੈਨਲ ਨੂੰ, ਠੀਕ ਹੈ। ਅਤੇ ਹੁਣ ਬਹੁਤ ਆਪਾਂ ਬਹੁਤ ਵਧੀਆ ਵਧੀਆ ਵਲੋਗ ਵੀ ਲੈ ਕੇ ਆਵਾਂਗੇ। ਜਿੱਦਾਂ ਹੀ ਆਪਣੇ ਕੋਲ ਇਨਕਮ ਹੁੰਦੀ ਆ, ਆਪਾਂ ਟਰੈਵਲ ਵਲੋਗ ਬਣਾਉਣ ਦੀ ਕੋਸ਼ਿਸ਼ ਕਰਾਂਗੇ, ਜਾਵਾਂਗੇ ਜਿੱਥੇ, ਘੁੰਮਾਂਗੇ ਸਟੇਟਾਂ ਵੀ। ਅਤੇ ਬਸ ਇੱਦਾਂ ਹੀ ਆਪਾਂ ਆਪਣੀ ਜਰਨੀ ਨੂੰ ਕੰਟੀਨਿਊ ਰੱਖਣਾ। ਬਸ ਹੁਣ ਦੇਖਦੇ ਹਾਂ ਸ਼ਾਮ ਤੱਕ ਕੀ ਕੀ ਹੁੰਦਾ, ਉਹਨੂੰ ਵੀ ਕੈਪਚਰ ਕਰਾਂਗੇ, ਦੇਖਦੇ ਹਾਂ।